ਚਲੋ ਪਸ਼ੂਆਂ ਦੇ ਕੰਮ ਸ਼ੁਰੂ। ਮੀਂਹ ਨੇ ਕੰਮ ਆਪਣਾ ਲੇਟ ਕਰਾਤਾ, ਨਹੀਂ ਉਹ ਬਾੜੀ ਆਪਾਂ ਕਰ ਦੇਣੀ ਫਿਰ।
ਅੱਜ ਫੇਰ ਗੁੱਡਣੀ ਪੈਣੀ ਆ।
ਉਹ ਤਾਂ ਮੀਂਹ ਨਾਲ ਹੀ ਹੁੰਦਾ, ਮੀਂਹ ਦਾ ਕੰਮ। ਹੁਣ ਨਾ ਯਾਰ ਆਵੇ, ਚੌਲ ਚੂਲ ਵੱਢੇ ਜਾਣ ਯਾਰ। ਮਸਾਂ ਸਿਰੇ ਚੜ੍ਹਦਾ ਕੰਮ ਜਾਨੂੰ। ਇੱਥੇ ਲੱਗੀ ਸੀ ਸਾਂਝੀ। ਆਹ ਲਾ ਕੇ, ਉਹ ਤਾਂ ਦੁਸਹਿਰੇ ਨੂੰ ਲਾਉਂਦੇ ਹੀ, ਲਾਇਆ ਹੀ ਨਹੀਂ।
ਕੋਈ ਨਾ, ਲੈ ਜੂ।
ਵੀਰ ਜੀ ਲੱਗੇ ਹੋਏ ਨੇ ਡੰਗਰ ਪਸ਼ੂਆਂ ਨੂੰ ਖੋਲ੍ਹਣ। ਅੱਧੇ ਬੰਨ੍ਹ ਤੇ ਜੀ, ਅੱਧੇ ਰਹਿੰਦੇ ਆ। ਆ ਮਰ ਜਾ ਬੜਬੜੀਏ। ਤੁਰ ਪਾ ਮੇਰੀ ਵੱਛੀ, ਮੇਰੀ ਬੱਗੀ ਨਹੀਂ ਤੁਰਦੀ ਇੱਧਰ। ਮੇਰੀ ਬੱਗੀ ਖੜ ਗਈ। ਮੇਰੀ ਬੱਗੀ ਨਹੀਂ ਤੁਰਦੀ, ਇੱਕ ਇੱਕ ਹੱਥ ਨਾਲ ਤੋਰਨੀ ਆ। ਇਹ ਮੈਨੂੰ ਰਿਮੋਟ ਵਾਲੀ ਲੈਣੀ ਪੈਣੀ ਆ। ਲੱਖ ਤੋਂ ਥੱਲੇ ਆ। ਰਿਮੋਟ ਵਾਲੀ ਹੋਵੇ ਭਾਵੇਂ, ਇਹ ਤਾਂ ਮਰਜ਼ੀ ਖਿੱਚੀ ਆ। ਇੱਕ ਉਹ ਸਾਡੀ ਛੋਟੀ, ਇੱਕ ਛੋਟੀ ਵੱਛੜੀ ਆ, ਉਧਰਲੇ ਪਾਸੇ ਬੱਚਾ ਖੜਾ ਜੀ, ਉਹ ਪਰਲੇ ਪਾਸੇ ਓਹਲੇ ਖੜਾ ਉਹ।
<sighs>
ਹਟ। ਪਸ਼ੂਆਂ ਦਾ ਕੰਮ ਨਿਬੜਿਓ ਨਿਬੜੇ ਜਾਂ ਕਵੇ। ਗੋਹਾ ਸੁੱਟ ਦਿੰਦੇ ਹੁੰਦੇ ਆ ਜੀ, ਸੁੱਟਦੇ ਅਸੀਂ ਆਪ ਹੀ ਆ, ਐਵੇਂ ਕਹੀਏ। ਸਾਝਰੇ 5 ਕੁ ਵਜੇ, 6 ਕੁ ਵਜੇ ਸੁੱਟ ਦਿੰਦੇ ਹੁੰਦੇ ਆ ਚਾਚਾ ਤੇ ਭਾਜੀ ਵੱਡਾ ਵੀਰ ਜੀ। ਡੈਡੀ ਜੀ ਕੰਮ ਤੇ ਹੁੰਦੇ ਨੇ ਰਾਤ ਨੂੰ, ਉਹ ਆਪਾਂ ਤੁਹਾਨੂੰ ਦੱਸਿਆ ਹੀ ਹੋਇਆ ਭਾਈ ਬਲੌਗ 'ਚ, ਲਾਈਵ ਦੇ ਵਿੱਚ ਸਾਰੀ ਕਹਾਣੀ। ਤੇ ਹੁਣ ਜੀ ਕਰਨਾ ਹੀ ਪੈਣਾ ਜਦੋਂ ਹਨਾ ਕੰਮ ਤੇ ਪੈਸਾ ਲੱਗ ਹੀ ਬਾਹਲਾ ਗਿਆ, ਕੀ ਕਰੀਏ, ਕਿਸੇ ਨਾ ਕਿਸੇ ਲੋਟ ਮੋੜਨੇ ਤਾਂ ਪੈਣੇ ਹੀ ਆ ਜੀ। ਅਗਲੇ ਨੇ ਡੰਗ ਸਾਰਤਾ ਇੰਨਾ ਥੋੜ੍ਹਾ ਹਨਾ। ਪੱਖਾ ਯਾਰ ਹੁਣ ਤਾਂ ਬੰਦ ਕਰ ਦੇ। ਧਾਰਾਂ ਤੈਨੂੰ ਗਰਮੀ ਹੋ ਸਵੇਰ ਤਾਂ ਠੰਡ ਹੁੰਦੀ ਹੈ ਯਾਰ। ਇਹ ਜ਼ੋਰ ਲੱਗਦਾ ਇਹਨਾਂ ਦਾ। ਵਾਹਿਗੁਰੂ। ਠੀਕ ਹੈ।
ਵੀਰ ਜੀ ਕੱਢਣ ਲੱਗੇ ਨੇ ਤੂੜੀ, ਡੰਗਰ ਬਾਹਰ ਬੰਨ੍ਹ ਤੇ। ਸੁੰਬਰਤਾ ਜੀ, ਚਮਕਾਤਾ ਦੇਖੋ, ਪੱਖਾ ਉੱਤੇ ਚੱਲ ਰਿਹਾ, ਫਰਸ਼ ਜਮਾ ਸੁੱਕ ਜੂਗਾ। ਫਰਸ਼ ਸੁੱਕਣ ਤੋਂ ਬਾਅਦ ਫਿਰ ਐ ਹੁੰਦਾ ਜੀ ਮਾੜਾ ਡੰਗਰ ਪਸ਼ੂ ਹੁਣ ਅੱਗੇ ਵਾਲੀਆਂ ਗੱਲਾਂ ਨਹੀਂ ਹੈਗੀਆਂ। ਪਸ਼ੂਆਂ ਥੱਲੇ ਜਿੰਨੀ ਸਫਾਈ ਰੱਖਾਂਗੇ ਓਨਾ ਹੀ ਭਾਈ ਠੀਕ ਰਹਿੰਦਾ, ਨਹੀਂ ਥਣਾਂ ਥੁਣਾਂ ਨੂੰ ਬਿਮਾਰੀਆਂ ਪੈ ਜਾਂਦੀਆਂ ਨੇ। ਸਭ ਹੁਣ ਬਾਹਰਲੇ ਪਸ਼ੂ ਹੋ ਰਹੇ ਆ, ਵੀ ਬਰੀਡ ਹੀ ਬਾਹਰਲੀ ਆ ਰਹੀ ਆ ਹੁਣ। ਪਹਿਲਾਂ ਹੁੰਦੇ ਸੀਗੇ ਡੰਗਰ ਪਸ਼ੂ ਹੋਰ ਹਿਸਾਬ ਦੇ।
ਜਿੰਨੀ ਐਚਐਫ ਬਰੀਡ ਹੈ, ਬਾਹਰਲੀ ਹੋਈ ਆ।
ਐਚਐਫ ਬਾਹਰਲੀ ਹੋਈ ਆ, ਬਾਹਰਲੀਆਂ ਬਰੀਡਾਂ ਨੇ। ਇਹਨਾਂ ਥਣਾਂ ਨੂੰ ਨੀਲਾ ਜਿਹਾ ਵੀ ਲਾਉਣਾ ਪੈਂਦਾ ਪਾਣੀ ਜਿਹਾ। ਧਾਰ ਚੋ ਕੇ ਨੀਲੇ ਪਾਣੀ ਨਾਲ ਧੋਣੀਆਂ, ਥਣ ਧੋਣੇ ਪੈਂਦੇ ਆ। ਫੇਰ ਹੀ ਸਾਰਿਆਂ ਨੂੰ ਪਤਾ ਹੀ ਆ ਵੀ ਸਿਆਣੇ ਆ ਤੁਸੀਂ ਸਾਰੇ ਹੀ, ਵਿੱਚ ਜਿਹੜੇ ਰੱਖਦੇ ਆ ਭੈਣ ਭਰਾ, ਉਹਨਾਂ ਨੂੰ ਤਾਂ ਪਤਾ ਹੀ ਹੋਣਾ। ਮੈਂ ਅੱਜ 4 ਵਜੇ ਪਹਿਲਾਂ ਆਉਣ ਲੱਗਿਆ ਸੀ, ਜਾਂ ਧਾਰਾਂ ਚੋਣੇ ਹੁੰਦੇ ਆ ਵੀ ਉਹ ਬਣਾਉਣੇ ਆ ਬਲੌਗ ਧਾਰਾਂ ਦਾ। ਕੱਲ੍ਹ ਨੂੰ ਦੇਖਦੇ ਆ, ਕੱਲ੍ਹ ਨੂੰ ਕਰਾਂਗੇ। ਆ ਪਾਠ ਕਰਕੇ ਮੈਂ ਬਲੌਗ ਹੁੰਦੇ ਆ, ਬਲੌਗ ਕਰਨੀ। ਫਿਰ ਮੈਂ ਡੰਗਰ ਨਾ ਡਰ ਜਾਣ ਮੇਰੀ ਵੀਲ ਚੇਅਰ ਦੇਖ ਕੇ।
ਡੰਗਰ ਡਰ ਜਾਂਦੇ ਹੁੰਦੇ ਨੇ। ਉਹ ਆਪਣੇ ਅੱਧੇ ਡੰਗਰ ਸੂਣ ਆ, ਵਿੱਚ ਦੂਏ ਭਲਿਆਟਾਂ ਨੇ ਨਾ ਡੰਗਰ।
ਹੋਰ ਮੈਂ ਸੂਣ ਵਾਲੇ ਡੰਗਰ ਨੇ, ਹਿੱਲ ਨਾ ਜਾਣ।
ਭਲਿਆਟ ਨੇ। ਹੁਣ ਦੁੱਧ ਘੱਟ ਦਿੰਦੇ ਨੇ।
ਕੂੰ ਭਲਿਆਟ ਨੇ। ਉਹ ਮੈਂ ਮਾਰੀ ਬਹਿੜੀ ਨੇ ਲੱਤ, ਇੱਧਰੋਂ ਮੇਰੇ ਲੱਤ ਤੇ ਚੱਕ ਲੈਣੀ ਆ ਡਾਂਗ ਇਹਨਾਂ ਨੇ, ਮੇਰੇ ਮਗਰ ਪੈ ਜਾਣਾ।
ਉਹ ਫਿਰ ਲੋਟ ਨਹੀਂ ਆਉਂਦਾ, ਇੱਕ ਤਾਂ ਕੰਮ ਦਾ ਟਾਈਮ ਹੁੰਦਾ ਯਾਰ।
ਹੋਰ।
ਨਹੀਂ, ਐਂ ਗੱਲਾਂ ਕਰੇ ਵੀ ਜੇ ਉਹੀ ਘਰੇ ਪਿਆਰ ਰੱਖੇ ਬੰਦੇ ਦੀ ਉਮਰ ਵੱਧ।
ਨਹੀਂ, ਇਹ ਤਾਂ ਇਹ ਹੁਣ ਤੂੜੀ ਕੱਢ ਲਈ ਆ ਜੀ। ਕਰਵਾ ਚੌਥ ਚੱਲ ਰਹੇ ਆ, ਇੱਧਰ ਕੰਨੂ ਪੱਕ ਰਹੇ ਨੇ। ਕਰਵਾ ਚੌਥਾਂ ਦਾ ਹੈ, ਹਾਂ ਜੀ, ਵਰਤਾਂ ਵੁਰਤਾਂ ਦਾ। ਚਲੋ ਉਹ ਵੀ ਇੱਕ ਤਿਉਹਾਰ ਆ, ਚਲੋ ਜਿਹਦਾ ਹੈ ਨਾ ਹੈਗਾ, ਚਲੋ ਜਿਹੜੇ ਮੰਨਦੇ ਆ, ਜਾਣਦੀ ਆਇਆ ਵੀ ਭੁੱਖੇ ਰਹਿ ਰਹਿ ਕਰੇ ਪਖੰਡ, ਨਾ ਉਹ ਸੁਹਾਗਣ ਨਾ ਉਹ ਰੰਡ।
ਆਪਾਂ ਮਾੜਾ ਚੰਗਾ ਕਾਹਤੋਂ ਕਹਿਣਾ, ਠੀਕ ਆ, ਜਿਵੇਂ ਅਗਲਾ ਕਰਦਾ।
ਆਹੋ, ਆਪਾਂ ਮਾੜਾ ਚੰਗਾ ਕਹਿਣਾ ਤਾਂ ਨਹੀਂ, ਬਾਣੀ ਦੇ ਵਿੱਚ ਲਿਖਿਆ ਹੋਇਆ।
ਜਿਵੇਂ ਅਗਲਾ ਕਰਦਾ ਕਰੀ ਜਾਂਦੇ।
ਹੁਣ ਬਾਣੀ 'ਚ ਆਪਾਂ ਚੱਲ ਪੜ੍ਹਦੇ ਹਾਂ, ਬਾਣੀ ਦੇ ਵਿੱਚ ਆ, ਸਵੇਰੇ ਵੀ ਪੜ੍ਹਿਆ ਮੈਂ ਤਾਂ, ਭੁੱਖੇ ਰਹਿ ਰਹਿ ਕਰੇ ਪਖੰਡ, ਨਾ ਉਹ ਸੁਹਾਗਣ ਨਾ ਉਹ ਰੰਡ।
ਜਾਂਦੇ ਆ।
ਹੁਣ ਕਰ ਜਾਂਦੇ ਆ ਭਾਈ, ਹੋ ਜਾਂਦਾ। ਹੁਣ ਚੱਲ ਆਪਾਂ ਤਾਂ ਵੈਸੇ ਗੱਲ ਕਰੀ ਆ, ਜਿਹਨੇ ਮੰਨਦਾ ਜਿਹੜਾ ਅਗਲਾ, ਉਹ ਜਿਹੜਾ ਅਗਲਾ ਕਰਦਾ ਭਾਈ, ਉਹ ਤਾਂ ਕਰਦਾ ਹੀ ਆ। ਜਿਹਦਾ ਮੈਂ ਕਿਹਾ ਕਰੇ ਤੇ ਕਿਸੇ ਦਾ ਲੋਟ ਹੋਇਆ ਹੋਊ। ਆਹੋ।
ਹੁਣ ਆਪਣੇ ਤਾਂ ਫੋਨ ਗਿਆ ਨਹੀਂ, ਬਾਹਲੇ ਵੱਡੇ ਵੱਡੇ ਬੈਠੇ ਨੇ।
ਓ ਮਿਆਉ ਮਿਆਉ ਮਿਆਉ, ਆ ਜਾ ਮਿਆਉ। ਸ਼ਨੀ ਬਿੱਲੀ ਆ ਗਈ ਓਏ, ਸ਼ਨੀ ਪੂਰੀ ਬਿੱਲੀ ਫੜ ਲਈ। ਆ ਗਈ ਆ ਗਈ, ਬੈਠੀ ਆ ਆਰਾਮ ਨਾਲ।
ਆਹੀ ਰਹਿ ਗਈ ਆ।
ਆ ਜਾ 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 ਆ ਜਾ, ਉਰੇ ਆ ਜਾ, ਉਰੇ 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 ਆ ਜਾ।
ਤੇ ਕਿਵੇਂ?
ਰਾਣੋ ਕੀ ਇਹਦਾ ਨਾਂ? ਕੈਟੀ। ਨੂਰੇ ਹੁਣਾਂ ਨੇ ਰੱਖੇ ਹੋਏ ਨੇ ਨਾਂ ਇਹਨਾਂ ਦੇ, ਕਿੱਟੀ ਪਤਾ ਨਹੀਂ।
ਇਹ ਪਤਾ ਨਹੀਂ ਕੈਟੀ ਦੀ ਭੈਣ ਆ, ਹੁਣ ਕਈ ਦਿਨ ਹੋ ਗਏ ਆਈ ਨੂੰ।
ਯਾ ਕੈਟੀ।
ਇਹ ਵੀ ਲੰਬਿਆਂ ਰੂਟਾਂ ਤੇ ਰਹਿੰਦੀਆਂ ਨੇ ਯਾਰ।
ਇਹ ਹੁਣ ਉਹ ਗੁਜ਼ਾਰੀਆਂ ਮੀਂਹ ਮੂੰਹ ਪੈਂਦੇ ਸੀਗੇ, ਕਿਤੇ ਬਹਿ ਗਈਆਂ ਹੋਣਗੀਆਂ ਕਿਸੇ ਪਾਸੇ ਬਣਾ ਕੇ। ਕਿੱਧਰ ਗਈ? ਮੈਂ ਚੁੱਲ੍ਹੇ ਦੇ ਥੱਲੇ ਵੜ ਕੇ ਬਹਿ ਜਾਂਦੀ ਹੈ।
ਯਾਰ ਰੱਬ ਨੇ ਯਾਰ ਬਾਹਲਾ ਬੇਅੰਤ ਹੈ ਰੱਬ।
ਉਹ ਯਾਰ ਮੈਂ ਤੂੰ ਤਾਂ ਗਰਦ ਨਾਲ ਹੀ ਭਰਤਾ ਮੈਨੂੰ।
ਹੋਰ ਇੱਥੇ ਫੁੱਲਾਂ ਦੀ ਵਰਖਾ ਹੋਣੀ ਆ।
ਫੁੱਲਾਂ ਦੀ ਵਰਖਾ ਤਾਂ ਨਹੀਂ ਹੋਣੀ ਮੈਂ ਯਾਰ। ਵਾਹਿਗੁਰੂ ਵਾਹਿਗੁਰੂ। ਆ ਜਾ
ਜਾਓ ਉੱਥੇ ਦੀਦੀ ਪੁੱਤ, ਦੀਦੀ ਉੱਥੇ ਜਾਓ।
ਆ ਜਾ ਪੁੱਤ,
ਜਾਓ ਦੀਦੀ ਕੋਲ ਜਾਓ।
ਆ ਜਾਓ ਆ ਜਾਓ ਆ ਜਾਓ, ਇੱਧਰ ਇੱਧਰ ਉਰੇ
ਉਹ ਜਾ ਦੀਦੀ ਉੱਥੇ ਨਿੱਕੀ ਜਿਹੀ ਬੱਚੀ ਆ, ਮੈਂ ਦੇਖਿਆ ਨਿੱਕੀ ਜਿਹੀ ਬੱਚੀ ਆ, ਨਿੱਕੀ ਜਿਹੀ।
ਆ ਜਾ।
ਦੇਖਿਆ ਪ੍ਰਵਾਜ
ਲੈ ਆ ਰਾਜੇ।
ਕੀ ਹੋ ਗਿਆ?
ਇਹ ਉਂਗਲ ਫੜ ਕੇ ਲੈ, ਉਂਗਲ ਫੜ ਕੇ ਚਲੇ ਜਾ, ਉਂਗਲ ਫੜ ਕੇ ਉਂਗਲ ਫੜ ਕੇ ਲੈ ਜਾ।
ਮਨ ਵਿਚੜ ਗਿਆ ਹੁਣ। ਆ ਜਾ
ਉਂਗਲ ਫੜ ਲਊ, ਉਂਗਲ ਫੜ।
ਆ ਜਾ ਆ ਜਾ ਆ ਪੁੱਤ। ਸੰਗ ਲਾ।
ਤੂੜੀ ਦਾ ਕੰਮ ਹੋ ਗਿਆ ਜੀ ਪੂਰਾ, ਛੰਨੀ ਰਲ ਜੂਗੀ। ਤੇ ਇੱਧਰ ਚੱਲੀਏ। ਬਹੁਤ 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 ਵਧੀਆ ਜੀ। ਦਰਖਤ ਦੇਖੋ ਹੁਣ ਮੀਂਹ ਨਾਲ ਨਿਖਰ ਗਏ। ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ। ਪਤਾ ਨਹੀਂ ਜ਼ੂਮ ਹੈ।
ਉਹ ਤੋੜ ਨਾ ਦਿਓ ਓਏ। ਉਹ ਜਾ।
ਜਿਹੜੀ ਸਾਲੀ 10,000 ਵਾਲੀ ਆ।
ਹਾਂ।
ਪੈਸੇ ਤਾਂ ਹੈਗੇ ਨੇ ਬਾਹਲੇ।
ਯਾ ਯਾ ਯਾ।
ਪਰ ਕੀ ਕਹਿਣਾ, ਕਹਿੰਦਾ ਐਂ ਹਾਂ ਖੋਲਾ ਲਾਉਣ ਦੀ ਲੋੜ ਆ ਉਹਨੂੰ ਐ।
ਹੂੰ।
30 ਲਾ ਯਾਰ ਸਾਰੀ।